Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਦੇ YouTube channel music teacher ਤੇ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲੇ, ਉਹਨਾਂ ਦੀ ਬੜੀ ਪਿਆਰੀ ਰੀਤ ਗਾਇਨ ਕੀਤੀ ਹੋਈ Raag Shivranjni ਦੇ ਵਿੱਚ ਆਪਾਂ ਸਿੱਖਣ ਜਾ ਰਹੇ ਹਾਂ ਜੀ। ਉਮੀਦ ਕਰਦਾ ਕਿ ਆਪ ਸਭ ਨੂੰ ਪਸੰਦ ਆਏਗੀ ਜੀ, ਕਿਉਂਕਿ ਉਹ ਰੀਤ ਜਦੋਂ ਭਾਈ ਸਾਹਿਬ ਨੇ ਰਿਕਾਰਡ ਕਰਵਾਈ ਸੀ ਜਾਂ ਸੰਗਤਾਂ ਨੇ ਸੁਣੀ ਸੀ, ਤਾਂ ਉਸ ਸਮੇਂ ਉਸ ਰੀਤ ਨੂੰ ਬਹੁਤ ਪਿਆਰ ਸੰਗਤਾਂ ਵੱਲੋਂ ਮਿਲਿਆ ਸੀ, ਜਿਹਨੂੰ ਅੱਜ ਵੀ ਸੰਗਤਾਂ ਗੁਰੂ ਘਰਾਂ ਦੇ ਵਿੱਚ ਬੜੇ ਹੀ ਪਿਆਰ ਸਤਿਕਾਰ ਨਾਲ ਗਾਇਨ ਕਰਦੀਆਂ ਨੇ। ਇੱਕ ਤੇ ਸ਼ਬਦ ਬਹੁਤ ਪਿਆਰਾ ਹੈ, ਕਿਉਂਕਿ ਇਹ ਸ਼ਬਦ ਗੁਰੂ ਰਾਮਦਾਸ ਮਹਾਰਾਜ ਦਾ ਰਾਗ ਆਸਾ ਦੇ ਵਿੱਚ, ਅਤੇ ਰੀਤ ਹੈ ਜਿਹੜੀ ਬੰਦਸ਼ ਹੈ ਭਾਈ ਸਾਹਿਬ ਦੀ Raag Shivranjni ਦੇ ਵਿੱਚ ਬੜੀ ਪਿਆਰੀ ਬੰਦਸ਼ ਹੈ। ਆਓ ਜੀ ਆਪਾਂ ਸਾਰੇ ਸਿੱਖਦੇ ਹਾਂ। ਸ਼ਬਦ ਹੈ ਜੀਵਨੋਂ ਮੈਂ ਜੀਵਨ ਪਾਇਆ, ਗੁਰਮੁਖ ਭਾਏ RAM, ਹਰਨਾਮੋ ਹਰਨਾਮ ਦੇਵੈ ਮੇਰਾ ਪ੍ਰਾਨ ਵਸਾਏ RAM। ਆਓ ਜੀ ਸਾਰੇ ਸਿੱਖਦੇ ਹਾਂ Raag Shivranjni. Shivranjni ਰਾਗ ਦੇ ਵਿੱਚ ਸੁਰਾਂ ਜਿਹੜੀਆਂ ਲੱਗਦੀਆਂ ਨੇ, ਗਾ ਕੋਮਲ ਲੱਗਦਾ, ਬਾਕੀ ਸੁਰ ਸਾਰੇ ਸ਼ੁੱਧ ਲੱਗਦੇ ਨੇ। ਮਾਂ ਅਤੇ ਨੀ ਇਸ ਰਾਗ ਵਿੱਚ ਵਰਜਿਤ ਹੁੰਦਾ। ਆਓ ਜੀ ਆਪਾਂ ਸਾਰੇ Raag Shivranjni ਦੇ ਵਿੱਚ ਇਹ ਬੰਦਸ਼ ਸਿੱਖਦੇ ਹਾਂ। ਪਹਿਲਾਂ ਗਾਉਂਦੇ ਹਾਂ, ਫਿਰ ਸਿੱਖਦੇ ਹਾਂ ਜੀ। ਜੀਵਨੋ ਮੈਂ ਜੀਵਨ ਪਾਇਆ, ਗੁਰਮੁਖ ਪਾਏ ਰਾਮ, ਗੁਰਮੁਖ ਪਾਏ ਰਾਮ। ਜੀਵਨੋ ਮੈਂ ਜੀਵਨ ਪਾਇਆ, ਗੁਰਮੁਖ ਪਾਏ ਰਾਮ, ਗੁਰਮੁਖ ਪਾਏ ਰਾਮ। ਹਰ ਨਾਮੋ ਹਰ ਨਾਮ ਦੇਵੈ, ਹਰ ਨਾਮੋ ਹਰ ਨਾਮ ਦੇਵੈ, ਮੇਰੇ ਪ੍ਰਾਨ ਵਸਾਏ ਰਾਮ, ਰਾਮ। ਜੀਵਨੋ ਮੈਂ ਜੀਵਨ ਪਾਇਆ, ਗੁਰਮੁਖ ਪਾਏ ਰਾਮ, ਗੁਰਮੁਖ ਪਾਏ ਰਾਮ। ਹਰ ਹਰ ਨਾਮ ਮੇਰੇ ਪ੍ਰਾਨ ਵਸਾਏ, ਸਭ ਸੰਸਾਰ ਦੁਖ ਗਵਾਇਆ।
ਹਰ ਹਰ ਨਾਮ ਮੇਰੇ ਪ੍ਰਾਨ ਵਸਾਏ, ਸਭ ਸੰਸਾਰ ਦੁਖ ਗਵਾਇਆ। ਅਦ੍ਰਿਸ਼ਟ ਅਗੋਚਰ ਗੁਰ ਬਚਨ ਧਿਆਇ, ਪਵਿੱਤਰ ਪਰਮ ਪਦ ਪਾਇਆ। ਹਰ ਨਾਮੋ ਹਰ ਨਾਮ ਦੇਵੈ ਮੇਰੇ ਪ੍ਰਾਨ ਵਸਾਏ। ਰਾਮ ਰਾਮ ਜੀਵਨੋ ਮੈਂ ਜੀਵਨ ਪਾਇਆ, ਗੁਰਮੁਖ ਪਾਏ ਰਾਮ, ਗੁਰਮੁਖ ਪਾਏ ਰਾਮ। ਆਓ ਜੀ, ਆਪਾਂ ਹੁਣ ਸਿੱਖਦੇ ਹਾਂ ਇਹਨੂੰ। ਮੈਂ ਪਹਿਲਾਂ ਵੀਰਾਂ ਦੇ ਸਕੇਲ ਤੋਂ ਸਿਖਾ ਦਿੰਦਾ, ਉਸ ਤੋਂ ਬਾਅਦ ਭੈਣਾਂ ਦੇ ਸਕੇਲ ਚੌਥੇ ਕਾਲੇ ਤੋਂ ਦੱਸਾਂਗਾ ਜੀ। ਆਓ ਸਾਰੇ ਇੱਥੋਂ ਦੇਖੋ, ਰੀਤ ਨੂੰ ਸ਼ੁਰੂ ਕਰਨਾ ਹੈ। ਜੀਵਨੋ ਮੈਂ ਜੀਵਨ ਪਾਇਆ। ਫਿਰ ਦੇਖੋ ਜੀ, ਜੀਵਨੋ ਮੈਂ ਜੀਵਨ ਪਾਇਆ, ਗੁਰਮੁਖ ਪਾਏ ਰਾਮ, ਗੁਰਮੁਖ ਪਾਏ ਰਾਮ। ਫਿਰ ਦੇਖੋ ਜੀ, ਜੀਵਨੋ ਮੈਂ ਜੀਵਨ ਪਾਇਆ, ਗੁਰਮੁਖ ਪਾਏ ਰਾਮ, ਗੁਰਮੁਖ ਪਾਏ ਰਾਮ। ਇਸ ਤੋਂ ਬਾਅਦ ਅੱਗੇ ਆ ਜਾਣਾ ਸਥਾਈ ਜੋੜ ਤੇ। ਹਰ ਨਾਮੋ ਹਰ ਨਾਮ ਦੇਵੈ, ਹਰ ਨਾਮੋ ਹਰ ਨਾਮ ਦੇਵੈ ਮੇਰੇ ਪ੍ਰਾਨ ਵਸਾਏ ਰਾਮ ਰਾਮ। ਜੀਵਨੋ ਮੈਂ ਜੀਵਨ ਪਾਇਆ, ਗੁਰਮੁਖ ਪਾਏ ਰਾਮ। ਇਹ ਅੱਗੇ ਅੰਤਰਾ ਸਿੱਖ- ਸਿੱਖਾਂਗੇ ਜੀ ਆਪਾਂ। ਅੰਤਰਾ ਜਿਹੜਾ ਇੱਥੋਂ ਸ਼ੁਰੂ ਹੁੰਦਾ ਹੈ, ਪਾ ਤੋਂ। ਹਰ ਹਰ ਨਾਮ ਮੇਰੇ ਪ੍ਰਾਨ ਵਸਾਏ। ਫਿਰ ਦੇਖੋ, ਹਰ ਹਰ ਨਾਮ ਮੇਰੇ ਪ੍ਰਾਨ ਵਸਾਏ, ਹਰ ਹਰ ਨਾਮ ਮੇਰੇ ਪ੍ਰਾਨ ਵਸਾਏ, ਸਭ ਸੰਸਾ ਦੁਖ ਗਵਾਇਆ। ਅਗਲੀ ਲਾਈਨ ਵੀ ਇਸ ਤਰ੍ਹਾਂ ਲਾਣੀ ਹੈ। ਅਦ੍ਰਿਸ਼ਟ ਅਗੋਚਰ ਗੁਰ ਬਚਨ ਧਿਆਇਆ, ਪਵਿੱਤਰ ਪਰਮ ਪਦ ਪਾਇਆ। ਫਿਰ ਅੱਗੇ ਆਪਾਂ ਕਰਦੇ ਹਾਂ ਜੀ। ਹਰ ਨਾਮੋ ਹਰ ਨਾਮ ਦੇਵੈ ਮੇਰੇ ਪ੍ਰਾਨ ਵਸਾਏ ਰਾਮ ਰਾਮ ਜੀਵਨੋ। ਉਸ ਤੋਂ ਬਾਅਦ ਅਸਥਾਈ ਇਸ ਤਰ੍ਹਾਂ ਹੀ ਸ਼ੁਰੂ ਹੋ ਜਾਏਗੀ ਜੀ। ਹੁਣ ਆਪਾਂ ਭੈਣਾਂ ਸਕੇਲ ਤੋਂ ਦੇਖ ਲੈਣੇ ਆ। ਭੈਣਾਂ ਦੇਖ ਲੈਣ, ਇੱਥੋਂ ਆਪ ਜੀ ਦਾ ਸਾ ਹੈ, ਆਪ ਜੀ ਦਾ ਗਾ ਕੋਮਲ, ਇਹ ਬੜਾ ਲੱਗੇਗਾ ਇਸ ਰਾਗ ਵਿੱਚ, ਅਤੇ ਪਾ, ਧਾ ਤੇ ਸਾ, ਇਹ ਸੁਰ ਲੱਗਣੇ ਨੇ। ਦੇਖੋ ਜੀ, ਜੀਵਨੋ ਮੈਂ ਜੀਵਨ ਪਾਇਆ। ਫਿਰ ਦੇਖੋ, ਜੀਵਨੋ ਮੈਂ, ਜੀਵਨੋ ਮੈਂ ਜੀਵਨ, ਪਾ ਧਾ ਪਾ ਧਾ ਧਾ ਪਾ, ਜੀਵਨ ਪਾਇਆ, ਗੁਰਮੁਖ ਪਾਏ ਰਾਮ, ਗੁਰਮੁਖ ਪਾਏ ਰਾਮ। ਅੱਗੇ ਹੈ, ਹਰ ਨਾਮੋ ਹਰ ਨਾਮ ਦੇਵੈ, ਹਰ ਨਾਮੋ ਹਰ ਨਾਮ ਦੇਵੈ ਮੇਰੇ ਪ੍ਰਾਨ ਵਸਾਏ ਰਾਮ ਰਾਮ। ਜੀਵਨੋ ਮੈਂ ਜੀਵਨ ਪਾਇਆ, ਗੁਰਮੁਖ ਪਾਏ ਰਾਮ, ਗੁਰਮੁਖ ਪਾਏ ਰਾਮ। ਇਹ ਅਸਥਾਈ ਹੋ ਗਈ ਜੀ। ਹੁਣ ਆਪਾਂ ਅੰਤਰਾ ਸਿੱਖ ਰਹੇ ਹਾਂ। ਦੇਖੋ, ਭੈਣਾਂ ਨੂੰ ਬੇਨਤੀ ਹੈ। ਹਰ ਹਰ ਨਾਮ ਮੇਰੇ ਪ੍ਰਾਨ ਵਸਾਏ, ਹਰ ਹਰ ਨਾਮ ਮੇਰੇ ਪ੍ਰਾਨ ਵਸਾਏ। ਪਾ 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 ਧਾ ਪਾ ਰੇ ਗਾ, ਧਾ ਧਾ ਪਾ ਧਾ ਧਾ ਧਾ। ਹਰ ਹਰ ਨਾਮ ਮੇਰੇ ਪ੍ਰਾਨ ਵਸਾਏ, ਸਭ ਸੰਸਾ ਦੁਖ ਗਵਾਇਆ। ਉਸ ਤੋਂ ਬਾਅਦ ਅਗਲੀ ਲਾਈਨ ਵੀ ਇਸ ਤਰ੍ਹਾਂ ਲਾਣੀ ਹੈ। ਅਦ੍ਰਿਸ਼ਟ ਅਗੋਚਰ ਗੁਰ ਬਚਨ ਧਿਆਇਆ, ਪਵਿੱਤਰ ਪਰਮ ਪਦ ਪਾਇਆ। ਹਰ ਨਾਮੋ ਹਰ ਨਾਮ ਦੇਵੈ ਮੇਰੇ ਪ੍ਰਾਨ ਵਸਾਏ ਰਾਮ ਰਾਮ। ਜੀਵਨੋ ਮੈਂ ਜੀਵਨ ਪਾਇਆ, ਗੁਰਮੁਖ ਪਾਏ ਰਾਮ। ਇਦਾਂ ਕਰਕੇ ਚੱਲਣਾ ਜੀ ਸ਼ਬਦ ਸਾਰਾ। ਉਮੀਦ ਕਰਦਾ ਕਿ ਆਪ ਜੀ ਸ਼ਬਦ ਸਿੱਖੇ ਹੋਵੋਗੇ। ਜੇ ਵਧੀਆ ਲੱਗਿਆ ਤਾਂ ਆਪ ਜੀ ਨੂੰ ਕਮੈਂਟ ਮੈਨੂੰ ਜ਼ਰੂਰ ਕਰਕੇ ਦੱਸਣਾ, ਲਾਈਕ ਜ਼ਰੂਰ ਕਰਨਾ, ਸ਼ੇਅਰ ਜ਼ਰੂਰ ਕਰਨਾ ਜੀ। ਆਪ ਜੀ ਦਾ ਬਹੁਤ ਧੰਨਵਾਦ। ਇਸ ਤਰ੍ਹਾਂ ਚੈਨਲ ਨਾਲ ਜੁੜੇ ਰਹੋ। ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ। ਮੈਨੂੰ ਸੁਝਾਅ ਜ਼ਰੂਰ ਦੇਣਾ ਕਿਹੜਾ ਕਿਹੜਾ ਸ਼ਬਦ ਆਪ ਜੀ ਸਿੱਖਣਾ ਚਾਹੁੰਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।